ਪੁਸ਼ਕਰ ਮੇਲੇ ਦਾ ਦੋ ਦੰਦ ਮਾਰਵਾੜੀ ਵਛੇਰਾ ਦੇਖੋ, ਨੈਕ ਕੁਆਲਿਟੀ ਤੇ ਕੁੰਡੀਦਾਰ ਕੰਨ। ਅੱਗੇ ਦਿਖਾਉਣੇ ਆ ਤੁਹਾਨੂੰ ਪ੍ਰੋਪਰ ਵੀਡੀਓ ਸਾਰੀ ਡਿਟੇਲ 'ਚ ਜੀ। ਦੇਖਿਓ ਜੀ ਸਾਰੀ ਵੀਡੀਓ ਤੇ ਕਰਿਓ ਜੀ ਸੰਪਰਕ ਬਾਈ ਨਾਲ। ਅੱਜ ਬਾਈ ਪਿੰਡ ਮੌੜ ਪਹੁੰਚੇ ਆ, ਖਾਰੇ ਪਹੁੰਚੇ ਆ ਮੌੜਾਂ ਵਾਲੇ ਰਾਹ ਤੇ। ਬਾਈਆਂ ਦਾ ਫਾਰਮ ਆ ਮਾਨ ਡੇਅਰੀ ਫਾਰਮ। ਉਹਨਾਂ ਕੋਲ ਆ ਤੁਹਾਨੂੰ ਮਾਰਵਾੜੀ ਨਸਲ ਦਾ ਘੋੜਾ ਦਿਖਾ ਰਹੇ ਆ ਵੀ ਪੁਸ਼ਕਰ ਮੇਲੇ 'ਚੋਂ ਜੇਤੂ ਆ, ਪਹਿਲੇ ਨੰਬਰ ਤੇ ਆਇਆ ਇਹ। ਹਾਈਟ ਬਾਰੇ, ਇਹਦੇ ਪਿਓ ਬਾਰੇ ਆਪਾਂ ਬਾਈ ਨਾਲ ਗੱਲ ਕਰਾਂਗੇ। ਤੁਸੀਂ ਪ੍ਰੋਪਰ ਇਹਨੂੰ ਦੇਖ ਲਓ, ਹਾਈਟ weight ਸਾਰਾ ਕੁਝ ਬਾਈ ਨਾਲ ਗੱਲ ਕਰਾਂਗੇ ਆਪਾਂ। ਮਾਰਵਾੜੀ ਨਸਲ 'ਚ ਆ ਜੀ ਇਹ। ਪੁਸ਼ਕਰ ਮੇਲਾ ਜਿਹੜਾ ਸਭ ਤੋਂ ਵੱਡਾ ਮੇਲਾ ਹੁੰਦਾ ਘੋੜਿਆਂ ਦਾ, ਉਹਦੇ 'ਚ ਪਹਿਲੇ ਨੰਬਰ ਤੇ ਆਇਆ ਇਹ ਘੋੜਾ। ਬਾਈ ਨਾਲ ਕਰਦੇ ਆ ਗੱਲ ਵੀ ਕਿਹੜਾ ਇਹਦਾ ਬਾਪ ਹੈ ਤੇ ਕੀ ਇਹਦੀ ਹਾਈਟ ਆ ਬਾਈ, ਤੇ ਬਾਕੀ ਘੋੜੀਆਂ ਭਰਨ ਦਾ ਸਾਰਾ ਕੁਝ ਬਾਈ ਨਾਲ ਕਰਾਂਗੇ ਗੱਲ ਇਹਦੀ ਡਿਟੇਲ ਬਾਰੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਆ ਬਾਈ?
ਹਾਂਜੀ ਹਾਂਜੀ ਵਧੀਆ ਡਾਕਟਰ ਸਾਹਿਬ, ਤੁਸੀਂ ਸੁਣਾਓ?
ਬਸ ਵਧੀਆ। ਤੇ ਬਾਈ ਕੀ ਇਹਦੇ ਹਾਈਟ ਕਿੰਨੀ ਹੈ ਇਹਦੀ?
ਇਹ ਬਾਹਠ ਪਲੱਸ ਹੈ ਬਾਈ ਜੀ, ਦੋ ਦੰਦ ਵਛੇਰਾ ਹੈਗਾ ਜੀ ਆਪਣਾ ਇਹ।
ਹਾਂਜੀ।
ਇਹਦਾ ਨਾਮ ਹੈਗਾ ਰੁਸਤਮ।
ਰੁਸਤਮ, ਠੀਕ ਹੈ।
ਹਾਂਜੀ, ਇਹ ਕੇਸਰੀਏ ਦਾ ਬੱਚਾ ਹੈਗਾ ਜੀ, ਕੇਸਰੀਆ ਗੁਜਰਾਤ ਦੇ ਵਿੱਚ ਹੈ ਘੋੜਾ, ਬਾਈ ਚਰਨਜੀਤ ਮਹੇੜੂ ਕੋਲੇ, ਅਤੇ ਉਹ ਹੈਗਾ ਜੀ ਅਤੀ ਸੁੰਦਰ ਦਾ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਇਹ ਕੇਸਰੀਏ ਦਾ ਬੱਚਾ ਹੈ ਜੀ, ਮਾਂ ਇਸ ਦੀ ਹੈਗੀ ਹੈ ਦਿਲਬਾਗ ਦੀ।
ਠੀਕ ਹੈ।
ਅਤੇ ਇਹ ਆ ਜਿਹੜਾ ਹੁਣ ਨਵੰਬਰ ਦੇ ਵਿੱਚ ਪੁਸ਼ਕਰ ਸ਼ੋਅ ਹੋਇਆ ਸੀਗਾ, ਇੰਟਰਨੈਸ਼ਨਲ ਐਨੀਮਲ ਸ਼ੋਅ, ਉਹਦੇ ਵਿੱਚ ਇਹ ਦੋ ਦੰਦ ਕੈਟੇਗਰੀ ਦੇ ਵਿੱਚ ਫਸਟ ਆਇਆ ਜੀ।
ਹਾਂਜੀ ਹਾਂਜੀ, ਫਸਟ ਆਇਆ। ਠੀਕ ਹੈ ਬਾਈ ਜੀ।
ਹਾਂਜੀ।
ਤੇ ਆਪਣੇ ਪੰਜਾਬ 'ਚ ਵੀ ਕਿਸੇ ਮੇਲੇ 'ਚ ਇਹਨੇ ਲਿਆ ਭਾਗ ਬਾਈ?
ਹਾਂਜੀ, ਪੰਜਾਬ 'ਚ ਮਾਰਚ ਦੇ ਵਿੱਚ ਆਪਾਂ ਪਾਇਆ ਸੀਗਾ ਜੀ ਫਰੀਦਕੋਟ, ਉੱਥੇ ਇਹ ਫਸਟ ਰਨਰ ਅਪ ਰਿਹਾ ਸੀਗਾ ਜੀ।
ਠੀਕ ਹੈ। ਠੀਕ ਹੈ ਬਾਈ।
ਹਾਂਜੀ, ਦੁੱਧ ਦੰਦ ਦੇ ਵਿੱਚ।
ਠੀਕ ਹੈ ਬਾਈ।
ਅਤੇ ਹਾਂਜੀ, ਕੱਦ ਇਹਦਾ ਹੈਗਾ ਸਿਕਸਟੀ ਟੂ ਪਲੱਸ ਹੈਗਾ ਜੀ।
ਸਿਕਸਟੀ ਟੂ ਪਲੱਸ ਹੈ। ਠੀਕ ਹੈ ਜੀ।
ਹਾਂਜੀ।
ਤੇ ਦੂਜਾ ਜਿਹੜਾ ਇਹ ਘੋੜੀ ਲਵਾਉਣ ਬਾਰੇ ਜਾਂ ਕੋਈ ਤੁਹਾਡੇ ਨਾਲ ਗੱਲ ਕਰਨੀ ਹੋਵੇ, ਕੀ ਕੋਈ ਚਾਰਜਸ ਹੈ ਜਾਂ ਕੀ ਹੈ ਜੀ?
ਹਾਂਜੀ, ਇਹਦੀ ਫੀਸ ਆਪਾਂ ਇਕਵੰਜਾ ਹਜ਼ਾਰ ਰੁਪਇਆ ਰੱਖੀ ਹੋਈ ਹੈ ਜੀ।
ਇਕਵੰਜਾ ਹਜ਼ਾਰ।
ਹਾਂਜੀ, ਅਤੇ ਜਿਸ ਕਿਸੇ ਵੀਰ ਨੂੰ ਕਵਰਿੰਗ ਵਾਸਤੇ ਲੋੜ ਹੈਗੀ ਆ, ਉਹ ਮਤਲਬ ਮੇਰੇ ਨਾਲ ਸੰਪਰਕ ਕਰ ਸਕਦਾ।
ਠੀਕ ਹੈ ਜੀ। ਹਾਂਜੀ,
ਮੇਰਾ ਹਾਂਜੀ ਨੰਬਰ ਹੈ ਜੀ ਅਠਾਨਵੇਂ ਅੱਠ ਸੌ ਅਠਾਸੀ ਇਕਵੰਜਾ ਪੰਜ ਸੌ ਬਵੰਜਾ।
ਨੰਬਰ ਬੋਲ ਦਿਓ ਬਾਈ। ਹਾਂਜੀ। ਠੀਕ ਹੈ ਜੀ।
ਹਾਂਜੀ, ਅਠਾਨਵੇਂ ਅੱਠ ਸੌ ਅਠਾਸੀ ਇਕਵੰਜਾ ਪੰਜ ਸੌ ਬਵੰਜਾ।
ਦੁਬਾਰਾ ਫੇਰ ਬੋਲ ਦਿਓ ਜੀ। ਹਾਂਜੀ। ਠੀਕ ਹੈ ਜੀ। ਕਿਸੇ ਵੀ ਟਾਈਮ ਕਾਲ ਕਰ ਸਕਦੇ ਸਾਨੂੰ।
ਹਾਂਜੀ, ਆਪਣਾ ਹਾਂਜੀ ਹਾਂਜੀ ਆਪਣਾ ਪਿੰਡ ਖਾਰਾ ਹੈ ਜੀ, ਅਤੇ ਇਹ ਕੋਟਕਪੂਰਾ ਮੁਕਤਸਰ ਰੋਡ ਦੇ ਉੱਤੇ ਪੈਂਦਾ ਹੈਗਾ, ਮੇਨ ਰੋਡ ਦੇ ਉੱਤੇ ਪਿੰਡ ਹੈ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਠੀਕ ਹੈ ਬਾਈ ਜੀ, ਤੁਸੀਂ ਸੰਪਰਕ ਕਰ ਸਕਦੇ ਆ ਬਾਈ ਨਾਲ ਬਾਈ ਨਾਲ ਤੇ ਤੁਹਾਨੂੰ ਦਿਖਾ ਦਿੰਨੇ ਆ। ਦੇਖੋ ਤੁਸੀਂ ਸੁੰਦਰਤਾ ਘੋੜੇ ਦੀ। ਤੇ ਮਾਰਵਾੜੀ 'ਚ ਬਾਈ ਜ਼ਿਆਦਾ ਤਾਂ ਮਾਰਵਾੜੀ ਤੇ ਹੀ ਕੰਮ ਕਰ ਰਹੇ ਆ। ਪਹਿਲੇ ਨੰਬਰ ਤੇ ਆਉਣਾ ਪੁਸ਼ਕਰ ਮੇਲੇ 'ਚ ਬਹੁਤ ਵੱਡੀ ਗੱਲ ਆ ਬਈ, ਕਿਉਂ ਸਭ ਤੋਂ ਵੱਡਾ ਮੇਲਾ ਹੁੰਦਾ ਇਹ, ਤੇ ਪਹਿਲੇ ਨੰਬਰ ਤੇ ਆਇਆ ਘੋੜਾ। ਬਾਕੀ ਬਾਈ ਨੇ ਡਿਟੇਲ ਤੁਹਾਨੂੰ ਦੱਸਤੀ ਹੈ ਜੀ। ਕਿਸੇ ਵੀਰ ਨੇ ਬਾਈ ਨਾਲ ਸੰਪਰਕ ਕਰਕੇ ਪੁੱਛਣਾ, ਮੈਂ ਨੰਬਰ ਵੀਡੀਓ ਦੇ ਕੈਪਸ਼ਨ 'ਚ ਵੀ ਪਾ ਦੂੰਗਾ ਤੇ ਬਾਈ ਦਾ ਨੰਬਰ ਬੋਲ ਵੀ ਦਿੱਤਾ ਬਾਈ ਨੇ। ਧੰਨਵਾਦ ਜੀ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਧੰਨਵਾਦ।